ਜੇ ਇੱਕ ਗੀਤ ਸੀਗਾ ਰਣਜੀਤ ਕੌਰ ਦੀ ਆਵਾਜ਼ 'ਚ ਬਹੁਤ ਚੱਲਿਆ ਬਾਬੂ ਸਿੰਘ ਮਾਨ ਦਾ, ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦੀਂਹਦਾ ਵੀਰ
ਜੀ।
ਤੇ ਉਹ ਬਾਬੂ ਸਿੰਘ ਮਾਨ ਹੋਣਾਂ ਨੇ ਕਿਤੇ ਗੱਲਾਂ 'ਚ ਦੱਸਿਆ ਸੀ ਵੀ ਮੈਂ ਪਹਿਲਾਂ ਇਹ ਗੀਤ ਅਸਲ 'ਚ Jagmohan kaur ਨੂੰ ਦੇਣਾ ਚਾਹੁੰਦਾ ਸੀ, ਕਿਉਂਕਿ ਉਹਦਾ ਮਿਰਜ਼ਾ ਮਸ਼ਹੂਰ ਹੋਇਆ ਹੋਇਆ ਸੀਗਾ ਤੇ ਉਹਨੇ ਇਹਨੂੰ ਰਿਕਾਰਡ ਹੀ ਨਾ ਕਰਾਇਆ, ਪਤਾ ਨਹੀਂ ਕੀ ਗੱਲ, ਤੇ ਮੈਂ ਫਿਰ ਇਹ ਰਣਜੀਤ ਕੌਰ ਨੂੰ ਦੇਤਾ ਤੇ ਉਹ ਰਣਜੀਤ ਕੌਰ ਦਾ ਹਿੱਟ ਬਹੁਤ ਹੋਇਆ।
ਜੀ। ਮਸ਼ਹੂਰ।
ਮੈਂ Jagmohan kaur ਜੀ ਨੂੰ ਗੱਲ ਪੁੱਛੀ, ਮੈਂ ਕਿਹਾ ਮਾਨ ਸਾਹਿਬ ਨੇ ਇੱਦਾਂ ਕਿਹਾ ਖਾਲੀ ਘੋੜੀ ਹਿਣਕਦੀ ਤੁਹਾਨੂੰ ਉਹਨਾਂ ਨੇ ਪਹਿਲਾਂ ਦਿੱਤਾ ਸੀਗਾ ਤੇ ਕੀ ਵਜ੍ਹਾ ਸੀ ਵੀ ਤੁਹਾਨੂੰ ਗੀਤ ਪਸੰਦ? ਉਹ ਕਹਿੰਦੇ ਨਹੀਂ, ਜਿਸ ਤਰ੍ਹਾਂ ਸੁਣਾਇਆ ਨਾ ਮੈਨੂੰ ਬਾਬੂ ਸਿੰਘ ਮਾਨ ਨੇ, ਮੈਨੂੰ ਬਾਈ ਚਾਂਸ ਗੀਤ ਇੰਨਾ ਚੰਗਾ ਨਾ ਲੱਗਿਆ ਤੇ ਐਂ ਉਹ ਕਾਗਜ਼ 'ਤੇ ਲਿਖਿਆ ਹੋਇਆ ਵੀ ਪਿਆ ਰਹਿ ਗਿਆ ਤੇ ਮੈਂ ਇਗਨੋਰ ਕਰਤਾ, ਮੈਨੂੰ ਪਸੰਦ ਨਾ ਆਇਆ ਤੇ ਮੈਂ ਨਹੀਂ ਰਿਕਾਰਡ ਕਰਾਇਆ। ਪਰ ਉਹ ਜਦੋਂ ਮੈਂ ਸੁਣਿਆ ਰਣਜੀਤ ਕੌਰ ਦੀ ਆਵਾਜ਼ 'ਚ ਤੇ ਮੈਂ ਹੈਰਾਨ ਰਹਿ ਗਈ, ਮੈਂ ਕਿਹਾ ਇੰਨਾ ਵਧੀਆ ਗੀਤ ਮੈਂ ਐਵੇਂ ਗਵਾ ਲਿਆ।